ਹਾਂਜੀ ਦੋਸਤੋ, ਅੱਜ ਤੁਹਾਨੂੰ ਲੈ ਕੇ ਆਏ ਜੀ ਆਪਾਂ ਪਿੰਡ ਮਹਿਰਾਜ ਦੇ ਮਿਸਤਰੀ, ਜਿਹੜਾ ਮਹਿਰਾਜ ਵਾਲਾ ਸਿੱਧੂ ਫੇਸਬੁੱਕ ਚੈਨਲ ਹੈ, ਤੇ ਉਹ ਬਾਈ ਅੱਜ ਚੁੱਲ੍ਹਿਆਂ ਦਾ ਕੰਮ ਕਰ ਰਿਹਾ ਅੱਜ ਕੱਲ੍ਹ, ਤੇ ਸੀਜ਼ਨ ਟੂ ਸੀਜ਼ਨ ਆ। ਤੇ ਦੇਖੋ ਚੁੱਲ੍ਹੇ ਬਣਾ ਕੇ ਦਿੰਦਾ ਹੈ ਚੱਕਵੇਂ ਚੁੱਲ੍ਹੇ। ਤੇ ਜੇ ਕਿਸੇ ਵੀਰ ਨੇ ਬਣਵਾਉਣੇ ਹੋਏ ਤਾਂ ਆਪਾਂ ਨੰਬਰ ਜ਼ਰੂਰ ਪਾਵਾਂਗੇ, ਤੇ ਬਾਕੀ ਤੁਹਾਡੀ ਬਾਈ ਨਾਲ ਵੀ ਗੱਲਬਾਤ ਆਪਾਂ ਕਰਵਾਉਣੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਹੋਰ ਕਿਵੇਂ ਹੋ?
ਵਧੀਆ ਵਧੀਆ ਵੀਰੇ, ਚੜ੍ਹਦੀ ਕਲਾ, ਕਿਰਪਾ ਮਾਲਕ ਦੀ।
ਤੇ ਕਿੰਨਾ ਖਰਚਾ ਆ ਜਾਂਦਾ ਬਾਈ ਆ ਚੁੱਲ੍ਹੇ ਤੇ?
ਚੁੱਲ੍ਹੇ ਦੇ ਵਿੱਚ ਸਣੇ ਲੇਬਰ ਪਾ ਕੇ ਯਾਰ ਸੋਲਾਂ ਸੌ ਰੁਪਈਆ ਆ ਜਾਂਦਾ।
ਠੀਕ ਹੈ ਬਾਈ।
ਹਾਂ
ਤੇ ਜੇ ਕਿਸੇ ਵੀਰ ਨੇ ਮੰਨ ਕੇ ਦੂਰੋਂ ਬਣਵਾਉਣਾ ਕਰਨਾ ਹੋਵੇ, ਜਿਵੇਂ ਹੁਣ ਤਾਂ ਆਪਣੇ ਨੇੜੇ ਪਿੰਡ ਦੇ ਕੋਈ ਤਾਂ ਬਣਵਾ ਲੈਂਦੇ ਹੈਗੇ ਚੱਲ ਹਨਾ, ਦੂਰ ਦੇ ਤਾਂ ਉਹ ਵੀ ਕਰੋਗੇ ਕੰਮ, ਉਹ ਵੀ ਬਣਾ ਦੋਗੇ?
ਹਾਂ ਹਾਂ ਹਾਂ, ਬਣਾ ਦਾਂਗੇ, ਪਰ ਲਿਜਾਣੇ ਬਾਈ ਆਪ ਪੈਣਗੇ ਯਾਰ, ਕਿਉਂਕਿ ਐਂ ਆਪਾਂ ਨੂੰ ਫਿਰ ਤਾਂ ਉਹਨਾਂ ਖਰਚਾ ਪੈ ਜੂ ਭੇਜਣ ਦਾ।
ਠੀਕ ਹੈ। ਹਾਂ, ਤੇ ਚਾਦਰ ਚੁੱਦਰ ਤੇ ਕਿੰਨੇ ਐਮ ਐਮ ਲੱਗੀ ਹੈ ਜਾਂ ਹੋਰ ਕੀ ਕੀ ਹੁੰਦਾ ਗਾ?
ਹਾਂ, ਇਹਦੇ ਵੀਰੇ ਦੇਖੋ, ਬਾਕੀ ਤਾਂ ਅਗਲੇ ਨੇ ਜੇ ਭਾਰਾ ਬਣਾਉਣਾ ਤਾਂ ਅੱਠ ਕੇਜੀ ਦੀ ਵੀ ਲੱਗ ਜੂ, ਤੇ ਜਿਹੇ ਜੀ ਮਰਜ਼ੀ ਵਾਲੇ, ਪਰ ਆਪਾਂ ਜਿਹੜੀ ਹੁਣ ਆਹ ਬਣਾ ਰਹੇ ਆ ਇਹ ਚੌਦਾਂ ਗੇਜ ਦੀ ਚਾਦਰ ਆ, ਚੌਦਾਂ ਗੇਜ ਦੀ ਚਾਦਰ ਲੱਗ ਰਹੀ ਹੈ ਇਹਦੇ।
ਹਾਂ। ਅੱਛਾ ਜੀ। ਠੀਕ ਹੈ। ਠੀਕ ਹੈ।
ਹਾਂ, ਵਧੀਆ ਹੈਵੀ ਹੁੰਦੀ ਆ, ਗਲਦੀ ਗੁਲਦੀ ਨਹੀਂ, ਐ ਨਹੀਂ ਗਾ ਵੀ ਛੇਤੀ ਗਲ ਜੂਗਾ ਕੰਮ, ਚਾਰ ਪੰਜ ਸਾਲ ਕਿਤੇ ਨਹੀਂ ਮਰਦਾ ਚੁੱਲ੍ਹਾ, ਐ ਚੱਕਰ ਵਧੀਆ।
ਠੀਕ ਹੈ ਬਾਈ। ਹਾਂ। ਹਾਂ। ਠੀਕ ਹੈ ਬਾਈ। ਤੇ ਹਾਂਜੀ ਬਾਈ, ਜੇ ਕਿਸੇ ਨੇ ਬਣਵਾਉਣਾ ਹੋਇਆ ਚੁੱਲ੍ਹਾ ਇਹ ਚੱਕਵਾਂ ਤਾਂ ਥੱਲੇ ਕਮੈਂਟ ਜਾਂ ਮੈਸੇਜ ਜ਼ਰੂਰ ਕਰ ਦਿਓ, ਤੇ ਨਹੀਂ ਨੰਬਰ ਵੀ ਪਾ ਦਾਂਗੇ ਤੁਹਾਨੂੰ। ਜੇ ਆਪਾਂ ਉੱਤੇ ਯਾਰ ਨੰਬਰ ਪਾ ਦੇਣਾ ਤਾਂ ਕਈ ਵਾਰ ਯਾਰ ਸਵਾਦ ਲੈਣ ਵਾਲਿਆਂ ਦੇ ਬਾਹਲੇ ਫੋਨ ਆਉਣ ਲੱਗ ਜਾਂਦੇ ਆ।
ਹਾਂ, ਉਹੀ ਚੱਕਰ, ਤਾਂ ਹੀ ਤਾਂ ਨੰਬਰ ਨਹੀਂ ਪਾਉਂਦੇ ਯਾਰ।
ਹਾਂ, ਤੇ ਉਵੇਂ ਬਾਈ ਕਹਿੰਦਾ ਆਪਾਂ ਜਿਹੜੇ ਤੇ ਕੰਮ ਕਰਵਾਉਣਾ, ਕਹਿੰਦਾ ਉਹ ਤਾਂ ਜਿੱਥੋਂ ਮਰਜ਼ੀ ਲਵੇ ਨੰਬਰ ਆਪਦਾ ਕਰਵਾਈ ਲੈਂਦਾ ਹੁੰਦਾ, ਵੀ ਕਈ ਸਵਾਦ ਲੈਣ ਵਾਲੇ ਵੀ ਵਿੱਚ ਬਾਹਲੇ ਹੁੰਦੇ ਆ।
ਹਾਂ।
ਤਾਂ ਜਿਹੜੇ ਵੀਰ ਨੇ ਬਣਵਾਉਣਾ ਬਾਈ ਤਾਂ ਜ਼ਰੂਰ ਮੈਸੇਜ ਕਾਲ ਕਰਿਓ। ਧੰਨਵਾਦ।